Statistics Canada ਦੀ ਰਿਪੋਰਟ ਦੇ ਵਿੱਚ ਪੇਸ਼ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਠਾਸੀ ਪੁਆਇੰਟ ਛੇ ਪ੍ਰਤੀਸ਼ਤ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟ ਜੋ ਕੈਨੇਡਾ ਦੇ ਵਿੱਚ ਰਹੇ ਅਤੇ ਗ੍ਰੈਜੂਏਸ਼ਨ ਤੋਂ ਤਿੰਨ ਸਾਲ ਬਾਅਦ ਵੀ ਨੌਕਰੀ ਕਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਘੱਟ ਸਨ।
The current study didn't identify the cause um, behind the difference in the employment rate, um, but what we feel is one of the main takeaways is that most students, whether an international student graduate or a Canadian graduate, were employed three years after graduation.
ਸਾਲ ਵੀਹ ਸੌ ਵੀਹ ਦੀ ਰਿਪੋਰਟ ਦੇ ਵਿੱਚ ਪੋਸਟ ਸੈਕੰਡਰੀ ਐਜੂਕੇਸ਼ਨ ਪ੍ਰੋਗਰਾਮ ਨੂੰ ਪੂਰਾ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲੇਬਰ ਬਾਜ਼ਾਰ ਦੀ ਜਾਂਚ ਕਰਦੀ ਹੈ। ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟਾਂ ਦੇ ਵਿੱਚੋਂ ਲਗਭਗ ਦਸ ਵਿੱਚੋਂ ਛੇ ਦੱਖਣੀ ਏਸ਼ੀਆ ਜਾਂ ਚਾਈਨਾ ਨਾਲ ਸੰਬੰਧਿਤ ਸਨ।
The main two things to note um, are that they are less likely to hold a job that corresponds to their level of education. So whether college, um, university, a master's, or a doctorate. Um, and it may also be because of their occupation after graduation.
Jaspreet Singh, ਜੋ ਕਿ ਇੰਟਰਨੈਸ਼ਨਲ ਸਟੂਡੈਂਟਸ ਲਈ ਜੌਬਸ ਮੁਹੱਈਆ ਕਰਵਾਉਣ ਦੇ ਵਿੱਚ ਮਦਦ ਕਰਦੇ ਹਨ ਅਤੇ ਉਹਨਾਂ ਦੀਆਂ ਹੋਰ ਮੁਸ਼ਕਲਾਂ ਦੇ ਹੱਲ ਲਈ ਸਿੱਖਿਆ ਇੰਸਟੀਚਿਊਟ ਨਾਂ ਦੀ ਸੰਸਥਾ ਚਲਾ ਰਹੇ ਹਨ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਚਿੰਤਾ ਜ਼ਾਹਿਰ ਕੀਤੀ ਗਈ।
ਪਿਛਲੇ ਆਪਾਂ ਕਈ ਸਾਲਾਂ ਤੋਂ ਦੇਖ ਰਹੇ ਹਾਂ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਜਿਨ੍ਹਾਂ ਪ੍ਰੋਗਰਾਮ ਦੇ ਵਿੱਚ ਆਉਂਦੇ ਆ ਅਤੇ ਜਿਹੜੇ ਇੰਸਟੀਟਿਊਸ਼ਨ ਦੇ ਵਿੱਚ ਆਉਂਦੇ ਆ, ਚਾਹੇ ਪਬਲਿਕ ਆ, ਚਾਹੇ ਪ੍ਰਾਈਵੇਟ ਆ ਜਾਂ ਪਬਲਿਕ ਪ੍ਰਾਈਵੇਟ ਆ, ਅਤੇ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੈਗੇ ਆ ਮੋਸਟਲੀ ਬਿਜ਼ਨਸ ਨਾਲ ਰਿਲੇਟਡ ਹੁੰਦੇ ਆ ਜਾਂ ਕੰਪਿਊਟਰ ਦੇ ਨਾਲ ਰਿਲੇਟਡ ਹੁੰਦੇ ਆ। ਅਤੇ ਇਹਨਾਂ ਪ੍ਰੋਗਰਾਮ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਉਹ ਪਿਛਲੇ ਕਈ ਸਾਲਾਂ ਦੇ ਵਿੱਚ ਆਏ ਆ, ਪਰ ਜਿਹੜੀ ਜਿਹੜੀ ਜੋਬ ਮਾਰਕੀਟ ਆ ਉਹਦੇ ਵਿੱਚ ਮਤਲਬ ਜਿਹੜੀਆਂ ਜੋਬ ਵੈਕੈਂਸੀਜ਼ ਆ ਉਹ ਬਹੁਤ ਜ਼ਿਆਦਾ ਲਿਮਿਟਡ ਆ। ਸੋ ਇਸੇ ਕਰਕੇ ਜਿਹੜਾ ਇੱਕ ਬਹੁਤ ਸਾਰਾ ਬੜੀ ਪਾਪੂਲੇਸ਼ਨ ਆ ਉਹ ਜਿਹੜੀ ਜੋਬ ਕਰਦੀ ਆ ਉਹ ਨਹੀਂ ਕਰਦੀ ਜੋ ਉਹਨਾਂ ਨੇ ਸਟੱਡੀ ਕੀਤੀ ਹੁੰਦੀ ਆ।
ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ international graduate student Canadian graduates ਦੀ ਤੁਲਨਾ ਦੇ ਵਿੱਚ ਘੱਟ ਕਮਾਉਂਦੇ ਹਨ।
ਡਿਪੈਂਡ ਕਰਦਾ ਕਿ ਉਹ ਕਿਹੜੀ ਟ੍ਰੇਡ ਵਿੱਚ ਆ ਜਾਂ ਉਹਨਾਂ ਦੀ ਸਟੱਡੀ ਕਿਹੜੀ ਆ। ਅਨਫੋਰਚੂਨੇਟਲੀ ਬਹੁਤ ਸਾਰੇ ਕੋਰਸਸ ਇੱਦਾਂ ਦੇ ਆ, ਜਿੱਦਾਂ ਆਪਾਂ ਹੁਣੇ ਗੱਲ ਕੀਤੀ ਆ ਕਿ ਉਹ ਜੋਬ ਮਾਰਕੀਟ ਦੇ ਵਿੱਚ ਤਾਂ ਜੋਬਸ ਹੈ ਨਹੀਂ ਗੀਆਂ ਹੁਣ, ਜਿੱਦਾਂ ਹੁਣ ਬਿਜ਼ਨਸ ਨਾਲ ਰਿਲੇਟਡ ਆ ਜਾਂ ਹੋਸਪਿਟੈਲਿਟੀ ਆ ਜਾਂ ਫਿਰ ਇੱਦਾਂ ਦੇ ਜਿਹੜੇ ਹੋਟਲ ਮੈਨੇਜਮੈਂਟ ਜਾਂ ਕੁਛ ਵੀ ਹੁੰਦਾ ਹੈ ਨਾ, ਅਤੇ ਉਹ ਤਾਂ ਅਨਫੋਰਚੂਨੇਟਲੀ ਉਹਨਾਂ ਦੇ ਵਿੱਚ ਤਾਂ ਕੋਈ ਜੋਬਸ ਹੈ ਨਹੀਂ ਗੀਆਂ। ਉਹ ਤਾਂ ਓਬਵੀਅਸਲੀ ਉਹਨਾਂ ਸਟੂਡੈਂਟਸ ਨੂੰ ਕੋਈ ਨਾ ਕੁਛ ਹੋਰ ਦੇਖਣਾ ਪੈਂਦਾ, ਆਪਣੀ ਫੀਲਡ ਤੋਂ ਫੀਲਡ ਤੋਂ ਦੂਰ ਜਾਣਾ ਪੈਂਦਾ। ਸੋ ਇਹਦੀ ਜਿਹੜੀ ਇੱਕ ਰਿਫਲੈਕਸ਼ਨ ਆ, ਜਿਹੜੀ ਆਪਾਂ ਸਟੱਡੀ ਬਾਰੇ, ਜਿਹੜੀ ਰਿਪੋਰਟ ਬਾਰੇ ਆਪਾਂ ਗੱਲ ਕਰਦੇ ਹਾਂ, ਉਹਦੇ ਤੋਂ ਵੀ ਪਤਾ ਲੱਗਦੀ ਆ ਕਿ ਜਿਹੜਾ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੁੰਦੀ ਆ ਕੰਪੇਅਰ ਟੂ that ਉਹਨਾਂ ਦੀ ਜਿਹੜੀ ਜਿਹੜੀ ਫੀਲਡ ਆਫ ਵਰਕ ਆ ਉਹ ਕੰਪਲੀਟਲੀ ਡਿਫਰੈਂਟ ਹੋ ਜਾਂਦੀ ਆ। ਉਹਦਾ ਮੇਨ ਕਾਰਨ ਤਾਂ ਇਹੀ ਆ।
ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਤੇ ਜਸਪ੍ਰੀਤ ਸਿੰਘ ਦਾ ਮੰਨਣਾ ਹੈ ਕਿ ਕਈ ਵਾਰ ਰੋਜ਼ਗਾਰ ਦੇਣ ਵਾਲੇ ਨੂੰ ਇੰਟਰਨੈਸ਼ਨਲ ਵਿਦਿਆਰਥੀਆਂ ਦੀ ਸਥਿਰਤਾ ਨੂੰ ਲੈ ਕੇ ਵੀ ਚਿੰਤਾ ਰਹਿੰਦੀ ਹੈ, ਕਿਉਂਕਿ ਉਹਨਾਂ ਦੇ ਵੀਜ਼ੇ ਦੀ ਮਿਆਦ ਕੁਝ ਸਾਲਾਂ ਦੀ ਹੁੰਦੀ ਹੈ।
ਜਿੱਦਾਂ ਸਸਟੇਨੇਬਿਲਿਟੀ, ਜਿੱਦਾਂ ਹੁਣ ਜਿਹੜੇ ਸਟੂਡੈਂਟ ਹੈਗੇ ਆ ਆਹ ਉਹਨਾਂ ਦਾ ਫਿਊਚਰ ਵੀ ਬਹੁਤ ਜ਼ਿਆਦਾ ਸਿਕਿਉਰ ਨਹੀਂ ਹੈਗਾ। ਜਿੱਦਾਂ ਜਦੋਂ ਆਹ ਸਟੱਡੀ ਪਰਮਿਟ ਦੇ ਉੱਤੇ ਸਰ ਪਾਰਟ ਟਾਈਮ ਕਰ ਸਕਦੇ ਆ ਜੋਬ, ਵਰਕ ਪਰਮਿਟ ਦੇ ਉੱਤੇ ਫੁੱਲ ਟਾਈਮ ਕਰ ਸਕਦੇ ਆ, ਪਰ ਉਹ ਤਿੰਨ ਸਾਲ ਦਾ ਆ। ਜੇ ਕਿਸੇ ਦੀ ਪੀ ਆਰ ਨਾ ਹੋਈ ਤਾਂ EMPLOYER ਵੀ ਜ਼ਿਆਦਾ ਟਰਸਟ ਨਹੀਂ ਕਰ ਪਾਉਂਦੇ। ਸੋ I think maybe ਉਹ ਕਾਰਨ ਇੱਕ ਹੋ ਸਕਦਾ ਕਿ ਉਹ ਜਿਹੜਾ ਇੱਥੋਂ ਦੇ ਬੋਰਨ ਨੇ ਜਾਂ ਫਿਰ ਜਿਹੜਾ ਇੱਥੋਂ ਜਿਹੜਾ ਕੋਈ ਪਰਮਾਨੈਂਟ ਰੈਜ਼ੀਡੈਂਟ ਆ ਜਾਂ ਕਿ ਸਿਟੀਜ਼ਨ ਆ, ਉਹਨੂੰ ਉਹ ਜ਼ਿਆਦਾ ਪ੍ਰਾਇਓਰਟੀ ਦਿੰਦੇ ਆ ਉਹਦੇ ਕਰਕੇ। ਅਤੇ ਪਰ ਜਿਹੜਾ ਅਦਰਵਾਈਜ਼ ਹੋਰ ਕਾਰਨ, ਮਤਲਬ ਜਿਹੜਾ ਉਹ ਇੱਕ ਡਿਫਰੈਂਟ ਜਿਹੜੀ ਸਾਰੀ ਉਹ ਹੈਗੀ ਆ ਵਰਕ ਸਪੇਸ ਆ, ਉਹ ਵੀ ਹੋ ਸਕਦਾ ਕਿ।
ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਾਲਜ ਡਿਪਲੋਮਾ ਜਾਂ ਡਾਕਟਰੇਟ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟਾਂ ਦੀ ਉਨੀ ਹੀ ਸੰਭਾਵਨਾ ਸੀ ਜਿੰਨੀ ਸਿੱਖਿਆ ਦੇ ਸਮਾਨ ਪੱਧਰ ਵਾਲੇ ਕੈਨੇਡੀਅਨ ਗ੍ਰੈਜੂਏਟ ਆਪਣੀ ਸਿੱਖਿਆ ਦੇ ਪੱਧਰ ਨਾਲ ਮੇਲ ਖਾਂਦੀ ਨੌਕਰੀ ਦੇ ਵਿੱਚ ਕੰਮ ਕਰਨ ਲਈ।